Lok sewa bhalai sangathan ਵੱਲੋਂ ਫ਼ਰੀਦਕੋਟ ਦੇ ਪਿੰਡ ਅਰਾਈਆਂ ਵਾਲਾ ਵਿਖੇ ਲੜਕੀਆਂ ਲਈ ਖੋਲ੍ਹਿਆ ਸਿਲਾਈ ਸੈਂਟਰ, ਲੜਕੀਆਂ ਨੂੰ ਵੰਡਿਆ ਸਿਲਾਈ ਕਢਾਈ ਦਾ ਸਮਾਨ। ਲੰਬੇ ਸਮੇਂ ਤੋਂ ਲੋਕ ਸੇਵਾ ਦੇ ਕੰਮ ਕਰ ਰਹੀ ਲੋਕ ਸੇਵਾ ਭਲਾਈ ਸੰਸਥਾ ਵੱਲੋਂ ਫ਼ਰੀਦਕੋਟ ਦੇ ਪਿੰਡ ਅਰਾਈਆਂ ਵਾਲਾ ਵਿਖੇ ਸਿਲਾਈ ਸੈਂਟਰ ਦਾ ਉਦਘਾਟਨ ਕੀਤਾ ਗਿਆ। ਦੱਸ ਦਈਏ ਕਿ ਇਸ ਸੰਸਥਾ ਵੱਲੋਂ ਪੰਜਾਬ ਭਰ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਪਿੰਡਾਂ ਅਤੇ ਸ਼ਹਿਰਾਂ ਦੇ ਵਿੱਚ ਸਿਲਾਈ ਸੈਂਟਰ ਖੋਲ੍ਹੇ ਜਾ ਰਹੇ ਹਨ, ਜਿਸ ਦੇ ਵਿੱਚ ਲੜਕੀਆਂ ਨੂੰ ਸਿਲਾਈ ਕਢਾਈ ਦੀ ਸਿਖਲਾਈ ਦਿੱਤੀ ਜਾਂਦੀ ਹੈ ਅਤੇ ਉਹਨਾਂ ਨੂੰ ਕੋਰਸ ਪੂਰਾ ਹੋਣ ਤੇ ਇੱਕ ਸਰਟੀਫਿਕੇਟ ਵੀ ਦਿੱਤਾ ਜਾਂਦਾ ਹੈ। ਸੰਸਥਾ ਦੇ ਪ੍ਰਧਾਨ ਸਰ ਥੋਮਸ ਭੱਟੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹਨਾਂ ਵੱਲੋਂ ਪਿੰਡਾਂ ਅਤੇ ਸ਼ਹਿਰਾਂ ਦੇ ਵਿੱਚ ਲੜਕੀਆਂ ਲਈ ਸਿਲਾਈ ਸੈਂਟਰ ਖੋਲ੍ਹੇ ਜਾ ਰਹੇ ਹਨ, ਜਿਸ ਨਾਲ ਲੜਕੀਆਂ ਆਪਣੇ ਸਿਲਾਈ ਕਢਾਈ ਦਾ ਕੰਮ ਸਿੱਖ ਕੇ ਆਪਣਾ ਰੁਜ਼ਗਾਰ ਤੋਰ ਰਹੀਆਂ ਹਨ ਔਰ ਉਹਨਾਂ ਨੂੰ ਵਧੀਆ ਹੁੰਗਾਰਾ ਮਿਲ ਰਿਹਾ। ਉਹਨਾਂ ਕਿਹਾ ਕਿ ਉਹਨਾਂ ਦੀ ਸੰਸਥਾ ਦੇ ਵੱਲੋਂ ਇੱਕ ਸਰਟੀਫਿਕੇਟ ਵੀ ਪ੍ਰੋਵਾਈਡ ਕਰਵਾਇਆ ਜਾਂਦਾ ਹੈ, ਜਿਸ ਤੋਂ ਬਾਅਦ ਲੜਕੀਆਂ ਪਿੰਡਾਂ ਅਤੇ ਸ਼ਹਿਰਾਂ ਦੇ ਵਿੱਚ ਆਪਣਾ ਕਿਤੇ ਵੀ ਆਪਣੇ ਸਿਲਾਈ ਕਢਾਈ ਦਾ ਕੰਮ ਕਰ ਸਕਦੀਆਂ ਹਨ। ਉਹਨਾਂ ਦੇ ਇਸ ਉਪਰਾਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ? ਸਾਡੇ ਇਸ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ। ਫ਼ਰੀਦਕੋਟ ਦੇ ਪਿੰਡ ਅਰਾਈਆਂ ਵਾਲੇ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਲੋਕ ਸੇਵਾ ਭਲਾਈ ਸੰਸਥਾ ਵੱਲੋਂ ਲੜਕੀਆਂ ਲਈ ਸਿਲਾਈ ਸੈਂਟਰ ਦਾ ਉਦਘਾਟਨ ਕੀਤਾ ਗਿਆ ਹੈ।
ਸਤਿ ਸ੍ਰੀ ਅਕਾਲ ਜੀ। ਜੋ ਸਾਡੇ ਅੱਜ ਪਹੁੰਚੇ AMTV channel ਦੇ ਦੁਆਰਾ ਕਾਫੀ ਸਾਡੀਆਂ ਇਹਨਾਂ ਨੇ ਐਡ ਮਸ਼ਹੂਰੀ, ਕਾਫੀ ਚੈਨਲ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਇਹ ਚੈਨਲ ਚੱਲ ਰਿਹਾ ਔਰ ਮੈਂ thanks ਕਰਦਾ AMTV channel ਦਾ ਔਰ ਜਿਨ੍ਹਾਂ ਨੇ ਸਾਡੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਸਾਡੇ ਨਾਲ ਜਾ ਜਾ ਕੇ, ਜਿਸ ਤਰ੍ਹਾਂ ਜਲਾਲਾਬਾਦ, ਮੁਕਤਸਰ, ਫਾਜ਼ਿਲਕਾ, ਅਬੋਹਰ, ਫ਼ਰੀਦਕੋਟ ਔਰ ਵਿੱਚ ਜਲੰਧਰ, ਬਠਿੰਡਾ, ਇਸ ਤਰ੍ਹਾਂ ਦੇ ਕਾਫੀ ਇਹਨਾਂ ਨੇ ਸਾਡੇ ਨਾਲ ਡਲਹੌਜੀ ਤੱਕ ਚੈਨਲ ਨੇ ਬਹੁਤ ਸਾਡੀ ਹੈਲਪ ਕੀਤੀ। ਸੋ ਧੰਨਵਾਦ, ਜੀ ਆਇਆਂ ਕਹਿੰਦਾ ਮੈਂ ਇਸ ਚੈਨਲ ਦਾ। ਔਰ ਜੋ ਸਾਡੇ ਅੱਜ ਲੋਕ ਸੇਵਾ ਭਲਾਈ ਸੰਸਥਾ ਦੀ ਸਾਰੀ ਟੀਮ ਸਾਡੀ ਅੱਜ ਪਹੁੰਚੀ ਪਿੰਡ ਅਰਾਈਆਂ ਵਾਲਾ, ਜ਼ਿਲ੍ਹਾ ਫ਼ਰੀਦਕੋਟ। ਸੋ ਅੱਜ ਅਸੀਂ ਇੱਥੇ 35 ਬੱਚਿਆਂ ਨੂੰ ਜੋ ਸਮਾਨ ਵੰਡ ਕੇ ਜਾ ਰਹੇ ਹਾਂ ਸਿਲਾਈ ਕਢਾਈ ਦਾ, ਜੋ ਸੈਂਟਰ ਅਸੀਂ ਸ਼ੁਰੂ ਕਰਵਾਇਆ ਸੀ ਸਿਲਾਈ ਦਾ, ਪਾਰਲਰ ਦਾ ਔਰ ਨਾਲ ਨਾਲ ਸਾਡੇ ਸਰਫ ਸਾਬਣ ਦਾ, ਇਸ ਤਰ੍ਹਾਂ ਦੇ ਕਾਫੀ ਸਾਡੇ ਜਿਹੜੇ ਸੈਂਟਰ ਸ਼ੁਰੂ ਹੋ ਰਹੇ ਨੇ, ਜੋ ਕਿ ਬੱਚੀਆਂ ਵੱਲ ਸਿੱਖ ਕੇ ਆਪਣਾ ਭਵਿੱਖ, ਆਪਣਾ ਪਰਿਵਾਰ ਚਲਾ ਸਕਣ। ਸੋ ਮੈਂ thanks ਕਰਦਾ ਜੋ ਸਾਡੇ ਅੱਜ ਪਹੁੰਚੇ ਹੋਏ ਸਰਪੰਚ ਸਾਹਿਬ, ਜੋ ਸਾਡੇ ਲੇਡੀਜ਼ ਨੇ ਸਰਪੰਚ ਨੇ ਇੱਥੋਂ ਦੇ, ਔਰ ਮੈਂ ਆਪਣੇ ਧੰਨਵਾਦ ਕਰਦਾ ਜਿੰਨੀ ਸਾਰੀ ਟੀਮ ਦਾ, ਜਿਨ੍ਹਾਂ ਨੇ ਬਹੁਤ ਸਾਰਾ ਸਾਥ ਦਿੱਤਾ। ਔਰ ਸਰਪੰਚ ਸਾਹਿਬ ਸਾਡੇ ਜੋ ਇੱਥੇ ਪਹੁੰਚੇ ਪਰਵਿੰਦਰ ਕੌਰ ਜੀ ਔਰ ਨਾਲ ਹੀ ਉਹਨਾਂ ਦੇ ਅਮਰਜੀਤ ਕੌਰ ਸਰਪੰਚ ਸਾਹਿਬ ਔਰ ਮੈਂਬਰ ਪੰਚਾਇਤ ਵੀ ਜੋ ਜਿੰਨੇ ਸਾਰੇ ਪਹੁੰਚੇ। ਔਰ ਮੈਂ thanks ਕਰਦਾ ਆਪਣੀ ਜਿੰਨੀ ਸਾਡੀ ਜੋ ਸਿਲਾਈ ਕਢਾਈ ਦੀ ਟੀਮ ਇੱਥੇ ਪਹੁੰਚੀ ਆ, ਉਹ ਜਿਨ੍ਹਾਂ ਨੇ ਪੂਰਾ ਸਾਥ ਦਿੱਤਾ। ਔਰ ਪ੍ਰਿੰਸੀਪਲ ਸੋਨਮ ਮੈਡਮ ਔਰ ਨਾਲ ਹੀ ਪਹੁੰਚੇ ਸਾਡੇ ਜੋਤੀ ਮੈਡਮ, ਸੰਤੋਸ਼ ਮੈਡਮ, ਰਣਜੀਤ ਮੈਡਮ, ਜਸਪ੍ਰੀਤ ਮੈਡਮ ਔਰ ਸੀਮਾ ਮੈਡਮ, ਉਹਦੇ ਨਾਲ ਨਾਲ ਰਮਨ ਮੈਡਮ, ਜਿਨ੍ਹਾਂ ਨੇ ਸ਼ੁਰੂ ਕੀਤਾ ਇੱਥੇ, ਰਮਨ ਮੈਡਮ ਤੇ ਰਣਜੀਤ ਮੈਡਮ ਜੀ, ਜੋ ਸਿਖਾਉਣਗੇ ਬੱਚਿਆਂ ਨੂੰ ਵੱਲ। ਸੋ ਅਸੀਂ ਇਸੇ ਤਰ੍ਹਾਂ ਪਿੰਡ ਪਿੰਡ, ਸ਼ਹਿਰ ਸ਼ਹਿਰ ਜਾ ਕੇ ਇਸ ਤਰ੍ਹਾਂ ਸੈਂਟਰ ਬੱਚਿਆਂ ਨੂੰ ਖੁਲਾਵਾਂਗੇ ਔਰ ਬੱਚਿਆਂ ਨੂੰ ਇਸੇ ਤਰ੍ਹਾਂ ਅੱਗੇ ਉਹਨਾਂ ਦਾ ਭਵਿੱਖ ਬਣਾਵਾਂਗੇ। ਸੋ ਸਾਨੂੰ ਟੀਚਰਾਂ ਦੀ ਵੀ ਲੋੜ ਆ, ਸਿਲਾਈ ਦੀ ਜਾਂ ਪਾਰਲਰ ਦੀ। ਅਦਰ ਕੋਈ ਬੇਰੁਜ਼ਗਾਰ ਲੜਕੀਆਂ ਜੇ ਚਾਹੁੰਦੀਆਂ ਰੁਜ਼ਗਾਰ ਲਈ, ਸਾਡੀ ਸੰਸਥਾ ਨੂੰ ਬਹੁਤ ਸਾਰੀ ਲੋੜ ਆ, ਸੋ ਸਾਡੇ ਨਾਲ ਕਨੈਕਟ ਕਰ ਸਕਦੇ। ਸੋ ਧੰਨਵਾਦ ਜੀ। ਧੰਨਵਾਦ।